ਜਿਹੜੇ ਬੱਚਿਆਂ ਨੇ ਇੱਕ ਕਲੱਬ ਬਣਾਇਆ ਹੋਇਆ ਇੱਥੋਂ ਦੇ ਨੇ, ਜਿਹੜੇ ਨੌਜਵਾਨ ਸਾਥੀ ਆ, ਬਹੁਤ ਸੋਹਣਾ ਕੰਮ ਕਰ ਰਹੇ। ਔਰ ਮੈਨੂੰ ਲੱਗਦਾ ਬਾਕੀ ਪਿੰਡਾਂ ਦੇ ਹਿਸਾਬ ਨਾਲ ਆਪਣੇ ਪਿੰਡ ਦੇ ਵਿੱਚ ਸਭ ਤੋਂ ਘੱਟ ਨਸ਼ਾ। ਇਹ ਤੁਸੀਂ ਸਾਰੇ ਜਣੇ ਜਿੰਨੇ ਬੱਚੇ ਆ, ਸਾਰੇ ਵਧਾਈ ਦੇ ਪਾਤਰ। ਪਰ ਫਿਰ ਵੀ ਮੈਂ ਇੱਕ ਬੇਨਤੀ ਕਰਦਾ ਕਿ ਅਗਰ ਕੋਈ ਸੱਜਣ, ਆਪਣੇ ਪ੍ਰਧਾਨ ਸਾਹਿਬ ਹੈ ਕਲੱਬ ਵਾਲੇ? ਰਣਜੀਤ ਜੀ, ਕਿਸੇ ਬੰਦੇ ਨੇ ਕੋਈ ਨਸ਼ਾ ਛੱਡਣਾ ਚਾਹੁੰਦਾ, ਆਪਾਂ ਉਹਦੀ ਮਦਦ ਕਰਾਂਗੇ, ਛਡਾਵਾਂਗੇ ਨਸ਼ਾ, ਦਵਾਈ ਵੀ ਦਵਾਵਾਂਗੇ। ਪਰ ਅਗਰ ਕੋਈ ਇਸ ਲਾਈਨ ਤੋਂ ਹਟ ਕੇ ਇਸ ਨਸ਼ੇ ਵਾਲੇ ਪਾਸੇ ਜਾਂਦਾ, ਕੋਈ ਵੇਚਣ ਵਾਲੇ ਪਾਸੇ ਜਾਂਦਾ, ਕੋਈ ਖਾਸ ਕਰਕੇ ਸਿੰਥੈਟਿਕ ਨਸ਼ੇ ਦੀ ਮੈਂ ਗੱਲ ਕਰਦਾ, ਉਸ ਪਾਸੇ ਜਾਂਦਾ ਤੇ ਕੱਲ ਨੂੰ ਕੋਈ 19 21 ਹੋ ਜਾਂਦੀ ਆ, ਕੋਈ ਪੁਲਿਸ ਵਾਲੇ ਐਕਸ਼ਨ ਕਰਕੇ ਉਹਨੂੰ ਫੜ ਲੈਂਦੇ ਆ, ਤੇ ਫਿਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਕਿ ਮੇਰੇ ਕੋਲੇ ਐਸ ਕੰਮ ਵਾਸਤੇ ਨਾ ਆਇਓ। ਹੋਰ ਜਿਹੜਾ ਕੰਮ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ, ਕਿਉਂਕਿ ਬੜੇ ਘਰ ਆਪਣੇ ਉੱਜੜ ਗਏ, ਐਸ ਕੰਮ ਪਿੱਛੇ ਨਾ ਮੇਰੇ ਕੋਲੇ ਆਓ। SHO ਮੈਂ ਨਵੇਂ ਲਵਾ ਲਏ, ਮੈਂ DSP ਸਾਹਿਬ ਵੀ ਬੁਲਾਏ ਸੀ ਦੋਨੇ, ਮੈਂ ਉਹਨਾਂ ਨੂੰ ਬੁਲਾ ਕੇ ਇਹ ਗੱਲ ਕਹਿਤੀ ਵੀ ਤੁਹਾਨੂੰ ਇਸ ਮਾਮਲੇ 'ਚ ਕੋਈ ਟੈਲੀਫੋਨ ਕਰੀ ਜਾਵੇ, ਤੁਸੀਂ ਕਿਸੇ ਦੀ ਗੱਲ ਨਹੀਂ ਸੁਣਨੀ। ਜਿਹੜੇ ਵੇਚਦੇ ਆ ਸਭ ਤੋਂ ਪਹਿਲਾਂ ਉਹਨਾਂ ਤੇ ਸ਼ਿਕੰਜਾ ਕੱਸੋ, ਉਹਨਾਂ ਨੂੰ ਫੜ ਕੇ ਉਹਨਾਂ ਤੇ ਕਾਰਵਾਈ ਕਰੋ, ਕਿਉਂਕਿ ਜੇ ਜੜ ਖਤਮ ਹੋਊਗੀ ਤਾਂ ਟਾਹਣੀਆਂ ਹਟਣਗੀਆਂ। ਜੇ ਆਪਾਂ ਜੜ ਉਵੇਂ ਜਿਵੇਂ ਹਰੀ ਰਹੀ, ਕੱਲੀਆਂ ਟਾਹਣੀਆਂ ਵੱਢੀ ਗਏ, ਤਾਂ ਫਿਰ ਦਰਖਤ ਉਵੇਂ ਜਿਵੇਂ ਕਾਇਮ ਹੀ ਰਹਿ ਜਾਂਦਾ, ਫਿਰ ਉਹ ਗੱਲ ਆਪਣੇ ਹਿੱਲਦੀ ਨਹੀਂ। ਸੋ ਇਸ ਕਰਕੇ ਇਹ ਬੜਾ ਜ਼ਰੂਰੀ ਆ ਜੀ। ਹਾਂ, ਇੱਕ ਮੇਰਾ ਟੈਲੀਫੋਨ ਨੰਬਰ ਬੇਸ਼ੱਕ ਨੋਟ ਕਰ ਲਓ, 9815207878 ਮੇਰਾ ਟੈਲੀਫੋਨ ਨੰਬਰ ਆ ਜੀ। ਆਲਮੋਸਟ ਮੇਰਾ ਹੋਊਗਾ ਹੀ ਸਾਰਿਆਂ ਕੋਲੇ। ਜੇ ਤੁਸੀਂ ਅੱਗੇ ਨਹੀਂ ਵੀ ਆਉਣਾ ਤਾਂ ਇੱਕ WhatsApp ਕਰ ਦਿਓ ਉਸ ਬੰਦੇ ਦਾ ਨਾਂ ਲਿਖ ਕੇ ਵੀ ਆਹ ਫਲਾਨਾ ਬੰਦਾ ਆਪਣੇ ਪਿੰਡ ਦੇ ਵਿੱਚ ਨਸ਼ਾ ਵੇਚਦਾ। ਉਦੋਂ ਬਾਅਦ ਫਿਰ ਅਸੀਂ ਆਪੇ ਉਹਦੇ ਖਿਲਾਫ ਕਾਰਵਾਈ ਕਰ ਲਾਂਗੇ। ਪਰ ਇੰਨਾ ਕੁ ਖਿਆਲ ਰੱਖਿਓ, ਕੋਈ ਗਲਤ ਆਪਣੀ ਇਨਫੋਰਮੇਸ਼ਨ ਨਾ ਦੇ ਦਿਓ, ਕਿਤੇ ਐਵੇਂ ਕਿਸੇ ਦੀ ਗਰੀਬ ਮਾਰ ਕਰਾ ਦੇ, ਉਹ ਵੀ ਬੜਾ ਵੱਡਾ ਪਾਪ ਆ। ਜਿਹੜਾ ਵਾਕਈ ਕਰਦਾ ਹੋਇਆ ਉਹਨੂੰ ਛੱਡ ਦੇਣੀ ਆ। ਔਰ ਇੱਕ ਟਾਰਗੇਟ ਲੈ ਕੇ ਮੈਂ ਚੱਲਿਆ ਜਿਹੜਾ ਕਿ ਤੁਹਾਡੇ ਸਾਥ ਤੋਂ ਬਿਨਾ ਨਾਮੁਮਕਿਨ ਆ। ਜੇ ਮੇਰਾ ਸਹਿਯੋਗ ਦਿਓਗੇ ਤੁਸੀਂ ਸਾਰੇ ਜਣੇ ਰਲ ਕੇ, ਇਹ ਫੇਰ ਹੀ ਇਹ ਚੀਜ਼ ਪੋਸੀਬਲ ਹੋ ਸਕਦੀ ਹੈ, ਫੇਰ ਹੀ ਇਹ ਚੀਜ਼ ਸੰਭਵ ਹੋ ਸਕਦੀ ਆ ਕਿ ਤੁਸੀਂ ਇੱਕ ਪ੍ਰਣ ਕਰਕੇ ਚੱਲੋ ਵੀ ਯਾਰ ਆਪਾਂ ਆਪਣੇ ਹਲਕੇ ਨੂੰ ਨਸ਼ਾ ਮੁਕਤ ਬਣਾਉਣਾ। ਕੋਈ ਐਸੀ ਚੀਜ਼ ਨਹੀਂ ਦੁਨੀਆ ਦੀ ਜਿਹੜੀ ਨਾ ਹੋ ਸਕੇ, ਇਹ ਵੀ ਹੋ ਜੂਗੀ।